ਜੀ, ਸੋ ਮੈਂ ਆਖਰੀ ਸਵਾਲ ਤੁਹਾਨੂੰ ਤਿੰਨਾਂ ਨੂੰ ਕਰਨਾ ਚਾਹਾਂਗੀ। ਅਸੀਂ ਜਿੱਦਾਂ ਆਪਾਂ ਗੱਲ ਕਰ ਰਹੇ ਸੀ, ਸ਼ੁਕਰਾਨਾ ਅਸੀਂ ਰੱਬ ਦਾ ਕਰਦੇ ਹਾਂ, ਪਰ ਆਪਣੀ ਸਾਰਿਆਂ ਦੀ ਲਾਈਫ ਦੇ ਵਿੱਚ ਇੱਦਾਂ ਦਾ ਕੋਈ ਨਾ ਕੋਈ ਇਨਸਾਨ ਹੁੰਦਾ ਹੈ ਜਿਸਨੇ ਲਾਈਫ ਵਿੱਚ ਬਹੁਤ ਲੈਸਨ ਸਿਖਾਏ ਹੁੰਦੇ ਆ, ਜਾਂ ਕਹਿ ਲਓ ਸ਼ਾਇਦ ਡਿੱਗ ਗਿਆ ਹੀ ਹੁੰਦਾ, ਬਟ ਉਹਦੇ ਕਰਕੇ ਸਾਨੂੰ ਇੱਕ ਹਿੰਮਤ ਮਿਲਦੀ ਹੈ ਕਿ ਯਾਰ ਇਹਨੇ ਆਹ ਚੀਜ਼ ਕੀਤੀ, ਮੈਂ ਆਹ ਕਰਕੇ ਵਿਖਾਊਂਗਾ। ਸੋ ਮੈਂ ਉਹ ਕਿੱਸਾ ਜਾਣਨਾ ਚਾਹਾਂਗਾ, ਅਗਰ ਤੁਹਾਡੇ ਤਿੰਨਾਂ ਵਿੱਚ ਕੋਈ ਹੈ ਕਿ ਇੱਦਾਂ ਦੀ ਚੀਜ਼, ਇੱਦਾਂ ਸ਼ੁਕਰਾਨਾ ਮੈਂ ਅੱਜ ਕਰਨਾ ਚਾਹਾਂ।
ਕਿਸ ਦਾ ਸ਼ੁਕਰਾਨਾ?
ਜੀ,
ਮੈਂ ਸ਼ੁਕਰਾਨਾ ਕਰਨਾ ਚਾਹੁੰਦਾ ਆਪਣੇ ਮੋਮ ਦਾ, ਮੇਰੇ ਮਦਰ, ਮੇਰੇ ਮਾਤਾ ਜੀ ਇਸ ਦੁਨੀਆ 'ਚ ਨਹੀਂ ਰਹੇ। ਉਹਨਾਂ ਦਾ ਸ਼ੁਕਰਾਨਾ ਕਰਨਾ ਚਾਹੁੰਦਾ ਕਿ ਉਹਨਾਂ ਨੇ ਜੋ ਮੈਨੂੰ ਸੰਸਕਾਰ ਦਿੱਤੇ, ਉਹਨਾਂ ਨੇ ਜੋ ਚੀਜ਼ਾਂ ਮੈਨੂੰ ਪੜ੍ਹਾਈਆਂ, ਸਮਝਾਈਆਂ, ਕੁਛ ਖੁਦ ਵੀ ਟੀਚਰ ਸੀਗੇ ਅਤੇ ਮੇਰੇ ਕੰਮ ਆਈਆਂ। ਮੈਂ ਅੱਜ ਜੇ ਰੋਟੀ ਰੁਜ਼ਗਾਰ ਆਪਦਾ ਅਰਨ ਕਰ ਰਿਹਾ ਤਾਂ ਪਤਾ ਨਹੀਂ ਮੇਰੀ ਮਾਤਾ ਨੇ ਕਿੱਥੇ ਕਿੱਥੇ ਮੱਥੇ ਟੇਕੇ ਹੋਣੇ ਆ, ਕਿੱਥੇ ਕਿੱਥੇ ਸੁੱਖਾਂ ਸੁੱਖੀਆਂ ਹੋਣੀਆਂ, ਅਤੇ ਉਹ ਚੀਜ਼ ਕਿਤੇ ਨਾ ਕਿਤੇ ਤਾਂ ਮੇਰੇ ਅੰਦਰ ਇੰਡਲਜ ਕੀਤੀ ਉਹਨਾਂ ਨੇ ਕਿ ਮੈਂ ਇੱਥੋਂ ਤੱਕ ਫਿਰ ਵੀ ਜਿੰਨੇ ਕੁ ਵੀ ਜੋਗਾ ਕਰੀ ਜਾਂਦਾ। ਅਤੇ ਉਹਨਾਂ ਨੇ ਜੋ ਦੋ ਤਿੰਨ ਗੱਲਾਂ ਈਵਨ ਕਿ ਜਾਣ ਤੋਂ ਵੀ ਪਹਿਲਾਂ ਕਹੀਆਂ ਕਿ ਹੰਬਲ ਰਹਿਣਾ, ਜਿੰਨਾ ਪਿਆਰ ਦੇ ਸਕਦੇ ਹੋ, ਦੁਨੀਆ 'ਚ ਪਿਆਰ ਦੀ ਘੱਟ ਘਾਟ ਹੈ, ਨਫ਼ਰਤ ਤਾਂ ਬਹੁਤ ਹੈ। ਅਤੇ ਉਹ ਮੈਂ ਉਹਨਾਂ ਦਾ ਸ਼ੁਕਰਾਨਾ ਕਰਦਾ ਕਿ ਮੈਂ ਉਹਨਾਂ ਦੇ ਕੁੱਖੋਂ ਜਨਮ ਲਿਆ। ਗੁਰੂ ਮਹਾਰਾਜ ਦਾ ਇਹ ਸ਼ੁਕਰਾਨਾ ਕਰਦਾ ਕਿ ਉਹ ਮੇਰੀ ਮਦਰ ਨੇ ਅਤੇ ਮੈਂ ਉਹਨਾਂ ਦਾ ਬੱਚਾ। ਅੱਜ ਵੀ ਉੱਪਰੋਂ ਦੇਖ ਰਹੇ ਹੋਣਗੇ, ਮੋਮ ਤੁਸੀਂ ਪ੍ਰਾਊਡ ਫੀਲ ਕਰਦੇ ਹੋਵੋਗੇ।
ਸੋ ਨੀਰੂ ਮੈਮ, ਤੁਸੀਂ ਕਿਹਨਾਂ ਦਾ ਸ਼ੁਕਰਾਨਾ ਕਰਨਾ ਚਾਹੋਗੇ?
ਮੈਂ ਤੇ ਫਾਦਰ ਸਾਹਿਬ ਦਾ ਸ਼ੁਕਰਾਨਾ ਕਰਨਾ ਚਾਹੁੰਦੀ ਹਾਂ ਕਿਉਂਕਿ ਉਹਨਾਂ ਨੇ ਮੈਨੂੰ ਹਮੇਸ਼ਾ ਹੀ you know ਇਹ ਸਿਖਾਇਆ ਕਿ ਇੰਡੀਪੈਂਡੈਂਟ ਹੋਣਾ ਬਹੁਤ ਜ਼ਰੂਰੀ ਹੈ। ਹਮੇਸ਼ਾ ਮੇਰਾ ਸਾਥ ਦਿੱਤਾ ਜਦੋਂ ਫੈਮਿਲੀ ਨੇ ਉਹਨਾਂ ਦਾ ਬਿਲਕੁਲ ਸਾਥ ਨਹੀਂ ਦਿੱਤਾ, ਜਦੋਂ ਮੈਂ ਬੰਬੇ ਆਉਣਾ ਚਾਹੁੰਦੀ ਸੀ। Um so thank you, Dad, thank you for always trusting me.
ਠੀਕ, ਜਸ ਭਾਜੀ ਤੁਸੀਂ?
ਮੈਂ ਆਪਦੇ ਨਾਨੀ ਜੀ ਦਾ ਸ਼ੁਕਰਾਨਾ ਕਰਨਾ ਚਾਹੂੰਗਾ ਜੀ।
ਓਕੇ,
ਮੈਂ ਅੱਜ ਮੈਨੂੰ ਲੱਗਦਾ ਜ਼ਿੰਦਗੀ 'ਚ ਜਿੱਥੇ ਵੀ ਹਾਂ, ਜਿੰਨਾ ਵੀ ਮੇਰਾ ਮੁਕਾਮ ਹੈ, ਉਹ ਸਿਰਫ ਮੇਰੀ ਮਾਂ ਕਰਕੇ ਹੈ, ਮੇਰੀ ਮਾਂ ਦੀਆਂ ਦੁਆਵਾਂ ਕਰਕੇ ਆ। ਚੌਵੀ ਘੰਟੇ ਇੱਕ ਮਾਂ ਹੀ ਹੈ ਜਿਹੜੀ ਆਪਣੇ ਬੱਚਿਆਂ ਦਾ ਹਰ ਪਲ ਫਿਕਰ ਕਰਦੀ ਹੈ ਔਰ ਹਰ ਪਲ ਦੁਆ ਕਰਦੀ ਹੈ ਉਹਨਾਂ ਲਈ। ਔਰ ਮੈਨੂੰ ਲੱਗਦਾ ਕਿ ਸਭ ਤੋਂ ਵੱਧ ਖੁਸ਼ ਮਾਂ ਪਿਓ ਦੇ ਰਿਸ਼ਤੇ ਇਹੋ ਜਿਹੇ ਨੇ, ਆਪਦੇ ਬੱਚੇ ਨੂੰ ਉਸ ਮੁਕਾਮ 'ਤੇ ਦੇਖ ਕੇ ਸਭ ਤੋਂ ਵੱਧ ਖੁਸ਼ੀ ਮਾਂ ਪਿਓ ਨੂੰ ਹੁੰਦੀ ਹੈ। ਸੋ ਇਹ ਰਿਸ਼ਤੇ ਉਹੀ ਗੱਲ ਹੈ ਕਿ ਉਹ ਨੇ ਕਿ ਕੋਈ ਸ਼ਬਦ ਨਹੀਂ ਹੈਗੇ ਕਿ ਆਪਾਂ ਇਹਨਾਂ ਨੂੰ ਐਕਸਪਲੇਨ ਕਰ ਸਕੀਏ, ਇਹ ਬਸ ਇੱਕ ਮਹਿਸੂਸ ਕਰਨ ਦੀ ਗੱਲ ਹੈ।
ਬਿਲਕੁਲ।
ਸੋ ਪਰਮਾਤਮਾ ਸਭ ਦੇ ਮਾਂ ਪਿਓ ਨੂੰ ਚੜ੍ਹਦੀ ਕਲਾ 'ਚ ਰੱਖੇ, ਲੰਮੀਆਂ ਉਮਰਾਂ ਬਖਸ਼ੇ ਔਰ ਸਭ ਦਾ ਇੱਦਾਂ ਹੀ ਪਿਆਰ ਬਣਿਆ ਰਹੇ, ਮੈਂ ਇਹੀ ਦੁਆ ਕਰਦਾ। ਔਰ ਸਾਡੀ ਫਿਲਮ ਵੀ ਰਿਸ਼ਤਿਆਂ ਦੀ ਗੱਲ ਕਰਦੀ ਹੈ, ਰਿਸ਼ਤਿਆਂ ਦੀ ਖੂਬਸੂਰਤੀ ਦੀ ਗੱਲ ਕਰਦੀ ਹੈ, ਭਰਾਵਾਂ ਦੇ ਪਿਆਰ ਦੀ ਗੱਲ ਕਰਦੀ ਹੈ, ਸਾਂਝੇ ਪਰਿਵਾਰ ਦੀ ਗੱਲ ਕਰਦੀ ਹੈ।
ਬਿਲਕੁਲ।
ਜੁਆਇੰਟ ਫੈਮਿਲੀ ਅੱਜ ਕੱਲ੍ਹ ਬਹੁਤ ਘੱਟ ਰਹਿ ਗਈਆਂ ਇਹ ਚੀਜ਼ਾਂ। ਸੋ ਕੋਸ਼ਿਸ਼ ਕੀਤੀ ਹੈ ਕਿ ਇਹਨਾਂ ਰਿਸ਼ਤਿਆਂ ਨੂੰ ਸਿਨੇਮੇ 'ਤੇ ਦਿਖਾਇਆ ਜਾਵੇ। ਆਡੀਅੰਸ ਦੀ ਡਿਮਾਂਡ ਵੀ ਹੈ ਔਰ ਕਾਫੀ ਟਾਈਮ ਤੋਂ ਕੁਛ ਇੱਦਾਂ ਦੀ ਮੈਨੂੰ ਲੱਗਦਾ ਕੋਈ ਫਿਲਮ ਆਈ ਵੀ ਨਹੀਂ ਹੈਗੀ। ਸੋ ਸਰੋਤਿਆਂ ਨੂੰ ਇਹ ਬੇਨਤੀ ਕਰਾਂਗੇ ਕਿ ਸਤਾਈ ਤਰੀਕ ਨੂੰ ਸ਼ੁਕਰਾਨਾ ਆਪਦੇ ਸਾਂਝੇ ਪਰਿਵਾਰਾਂ ਨਾਲ ਸਾਂਝੇ ਪਰਿਵਾਰ ਦੀ ਕਹਾਣੀ ਜ਼ਰੂਰ ਦੇਖ ਕੇ ਆਇਓ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।